ਕੁੱਲ ਪਚੱਤਰ ਹਜ਼ਾਰ ਦੇ ਵਿੱਚ ਤੁਸੀਂ ਮਠਾੜੂ ਦਾ ਲੇਜ਼ਰ ਲੈਵਲਰ ਲਿਜਾ ਸਕਦੇ ਹੋ ਸਮੇਤ ਸਿਸਟਮ। ਡੇਢ ਲੱਖ ਰੁਪਈਆਂ ਦੇ ਵਿੱਚ ਦੋ ਹਜ਼ਾਰ ਤੇਈ ਮਾਡਲ ਮਹਿੰਦਰਾ ਕੰਪਨੀ ਦਾ ਲੇਜ਼ਰ ਸਮੇਤ ਸਿਸਟਮ ਲਿਜਾ ਸਕਦੇ ਹੋ ਜੀ। ਇੱਕ ਲੱਖ ਰੁਪਏ ਦੇ ਵਿੱਚ ਸਮੇਤ ਸਿਸਟਮ ਕੇ ਐਸ ਦੀ ਬਕਟ ਨਾਲ ਲਿਜਾ ਸਕਦੇ ਹੋ ਵੀਰੇ ਤੁਸੀਂ। ਇੱਕ ਲੱਖ ਸੱਠ ਹਜ਼ਾਰ ਦਾ ਜਸਵੰਤ ਦਾ ਦੋ ਹਜ਼ਾਰ ਇੱਕੀ ਮਾਡਲ ਲੇਜ਼ਰ ਲਿਜਾ ਸਕਦੇ ਹੋ ਵੀਰੇ ਆਪਣੇ ਕੋਲੋਂ। ਇੱਕ ਲੱਖ ਸੱਠ ਹਜ਼ਾਰ ਰੁਪਈਆਂ ਦੇ ਵਿੱਚ ਦੋ ਹਜ਼ਾਰ ਇੱਕੀ ਮਾਡਲ ਲੇਜ਼ਰ ਲਿਜਾ ਸਕਦੇ ਹੋ ਆਪਣੇ ਕੋਲੋਂ। ਹਾਂਜੀ, ਸਾਰੇ ਜ਼ਿਮੀਂਦਾਰ ਭਰਾਵਾਂ ਦਾ ਆਪਣੀ ਵੀਡੀਓ ਦੇ ਵਿੱਚ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਕੰਪਿਊਟਰ ਕਰਾਹਿਆਂ ਦੀ ਵੀਡੀਓ ਦਿਖਾਵਾਂਗੇ ਵੀਰੇ, ਤੇ ਸਾਰਿਆਂ ਦੇ ਰੇਟ ਦੱਸਾਂਗੇ, ਮਾਡਲ ਦੱਸਾਂਗੇ। ਆਪਣੇ ਕੋਲੇ ਬਹੁਤ ਜਾਇਜ਼ ਜਾਇਜ਼ ਰੇਟਾਂ ਦੇ ਵਿੱਚ ਆਪਣੇ ਕੋਲੇ ਲੇਜ਼ਰ ਆਏ ਹੋਏ ਨੇ ਜੀ, ਬਹੁਤ ਜਾਇਜ਼ ਜਾਇਜ਼ ਰੇਟਾਂ ਦੇ ਵਿੱਚ। ਨਵੇਂ ਵੀ ਮਿਲ ਜਾਂਦੇ ਨੇ, ਪੁਰਾਣੇ ਵੀ ਮਿਲ ਜਾਂਦੇ ਨੇ, ਅੱਧੇ ਅੱਧੇ ਮੁੱਲ 'ਚ ਬਹੁਤ ਨਵੇਂ ਨਵੇਂ ਸੁਪਰ ਸੀਡਰ ਆਪਣੇ ਕੋਲੇ ਵਾਧੂ, ਪਲਾਉ ਮਿਲ ਜਾਂਦੇ ਨੇ। ਤੇ ਜਿਵੇਂ ਆਪਣੇ ਕੋਲੇ Reaper ਹੋ ਗਏ, ਤੂੜੀ ਵਾਲੇ Reaper, ਹਰੇਕ ਚੀਜ਼ ਆਪਣੇ ਕੋਲੇ ਖੇਤੀਬਾੜੀ ਦੀ ਮਿਲ ਜਾਂਦੀ ਹੈ, ਉਹ ਵੀ ਬਿਲਕੁਲ ਜਾਇਜ਼ ਰੇਟ 'ਚ ਐ। ਦੇਖੋ ਵੀਰੇ, Reaper ਆਪਣੇ ਕੋਲੇ ਸੌਆਂ ਦੀ ਗਿਣਤੀ 'ਚ ਖੜ੍ਹੇ ਨੇ, ਕੋਈ ਮੰਡੀ ਨਹੀਂ, ਇਹ ਜੀ ਐਂਡ ਬੀ ਸੇਲ ਪਰਚੇਜ ਹੈ। ਤੇ ਆਪਣੀ ਵੀਡੀਓ ਦੇ ਨਾਲ ਬਣੇ ਰਹੋ, ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਲਓ। ਅੱਜ ਆਪਾਂ ਲੇਜ਼ਰਾਂ ਦੀ ਵੀਡੀਓ ਪਾਵਾਂਗੇ, ਫਿਰ ਆਪਾਂ ਉਦੋਂ ਬਾਅਦ ਰੀਪਰਾਂ ਦੇ ਵੀ ਰੇਟ ਦੱਸਾਂਗੇ, ਫਿਰ ਰੋਟਾਵੀਟਰਾਂ ਦੇ, ਸੁਪਰ ਸੀਡਰਾਂ ਦੇ, ਸਾਰੇ ਕਾਹੇ ਦੇ ਦੱਸਾਂਗੇ। ਤੇ ਤਾਂ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਅੱਜ ਲੇਜ਼ਰਾਂ ਦੇ ਰੇਟ ਤੁਸੀਂ ਦੇਖਿਓ ਵੀਰੇ ਕਿੰਨੇ ਜਾਇਜ਼ ਨੇ, ਕੀ ਗੱਲਬਾਤ ਹੈ ਹਨਾ। ਤੇ ਉਸ ਤੋਂ ਬਾਅਦ ਤੁਸੀਂ ਉਰੇ ਆ ਵੀ ਸਕਦੇ ਹੋ, ਖਰੀਦ ਵੀ ਸਕਦੇ ਹੋ। ਤੇ ਜੀ ਸਤਿ ਸ੍ਰੀ ਅਕਾਲ ਦੋਸਤੋ। ਤੇ ਵੀਰੇ ਬਹੁਤ ਵੀਰਾਂ ਦੀ ਡਿਮਾਂਡ ਤੇ ਆਪਾਂ ਕੰਪਿਊਟਰ ਕਰਾਹਿਆਂ ਦੀ ਵੀਡੀਓ ਲੈ ਕੇ ਆਏ ਆ ਤੁਹਾਡੇ ਵਾਸਤੇ, ਲੇਜ਼ਰ ਲੈ ਕੇ ਆਏ ਆ ਥੋੜੇ ਥੋੜੇ ਚੱਲੇ ਹੋਏ, ਬਹੁਤ ਜਾਇਜ਼ ਜਾਇਜ਼ ਰੇਟ ਦੇ ਵਿੱਚ ਆ। ਬਹੁਤ ਵੀਰਾਂ ਦੀ ਡਿਮਾਂਡ ਆ ਰਹੀ ਸੀ ਕੰਪਿਊਟਰ ਕਰਾਹ ਵੀਰੇ ਲੈਣੇ ਨੇ ਆਪਾਂ, ਸੈਕਿੰਡ ਹੈਂਡ ਲੈਣੇ ਨੇ, ਨਵੇਂ ਲੈਣੇ ਨੇ, ਜਿਹੜਾ ਵੀ ਤੁਸੀਂ ਲੈਣਾ ਵੀਰੇ ਹਰੇਕ ਆਪਣੇ ਕੋਲ ਮਿਲ ਜੂਗਾ, ਉਹ ਵੀ ਬਹੁਤ ਜਾਇਜ਼ ਰੇਟ ਦੇ ਵਿੱਚ ਮਿਲੂਗਾ। ਸਾਰੇ ਕਿਤੇ ਟਰਾਈ ਕਰਕੇ ਆ ਜਾਓ, ਸਾਰਿਆਂ ਨਾਲੋਂ ਆਪਣੇ ਰੇਟ ਦਾ ਫਰਕ ਹੋਊਗਾ। ਤੇ ਤੁਹਾਨੂੰ ਡਿਟੇਲ ਦਿੰਨੇ ਆ ਵੀਰੇ ਆਪਾਂ ਕੰਪਿਊਟਰ ਕਰਾਹਿਆਂ ਦੀ। ਹੋਰ ਆਪਣੇ ਕੋਲੇ ਬਾਕੀ ਸਾਰੀਆਂ ਆਈਟਮਾਂ ਮਿਲ ਜਾਂਦੀਆਂ ਨੇ, Reaper ਵੀ ਮਿਲ ਜਾਂਦੇ ਨੇ, ਕੰਪਿਊਟਰ ਕਰਾਹ ਵੀ ਮਿਲ ਜਾਂਦੇ ਨੇ, ਮੱਕੀ ਵਾਲੇ ਗ੍ਰਾਈਂਡਰ, ਪਲੰਟਰ, ਜੋ ਵੀ ਲੈਣਾ ਹਰੇਕ ਚੀਜ਼ ਆਪਣੇ ਕੋਲੇ ਮਿਲਦੀ ਹੈ। ਇੱਧਰ ਟਰਾਲੀਆਂ ਦਿਖਾਓ ਵੀਰੇ, ਟਰਾਲੀਆਂ ਵੀ ਆਪਣੇ ਕੋਲ ਮਿਲ ਜਾਂਦੀਆਂ ਨੇ ਨਵੀਆਂ। ਜਿਹੜੇ ਵੀਰ ਨੇ ਨਵੀਂ ਟਰਾਲੀ ਤਿਆਰ ਕਰਾਣੀ ਹੈ ਵਧੀਆ ਕੁਆਲਿਟੀ ਦੇ ਵਿੱਚ, ਆਪਾਂ ਉਹ ਵੀ ਕਰ ਦਿੰਨੇ ਆ। ਤੇ ਤੁਹਾਨੂੰ ਉਸ ਤੋਂ ਬਾਅਦ ਹੁਣ ਆਪਾਂ ਕੰਪਿਊਟਰ ਕਰਾਹਿਆਂ ਦੀ ਦਿਖਾਉਂਦੇ ਆ ਵੀਡੀਓ, ਸਭ ਦੇ ਦੱਸਾਂਗੇ ਰੇਟ। ਤੇ ਉਹ ਆਪਣਾ ਪਿੰਡ ਹੈਗਾ ਜੀ ਘੋੜੇ ਨਾਵ, ਠੀਕ ਹੈ ਜੀ, ਦਿੜਬੇ ਦੇ ਕੋਲ ਆ ਗਿਆ, ਲਹਿਰੇ ਗਾਗੇ ਦੇ ਕੋਲ ਆ ਗਿਆ। G and B sale purchase, G and B ਘੋੜੇ ਨਾਵ ਸੇਲ ਪਰਚੇਜ ਦੇ ਨਾਂ ਤੇ ਆਪਣੀ ਲੋਕੇਸ਼ਨ ਹੈ। ਗੂਗਲ ਮੈਪ ਤੇ ਤੁਸੀਂ ਉਹ ਭਰ ਕੇ ਵੀ ਆ ਸਕਦੇ ਹੋ। ਬਾਕੀ ਸਾਡਾ ਸਕਰੀਨ ਤੇ ਨੰਬਰ ਹੈ, ਤੇ ਸਾਨੂੰ ਜਿਹੜੀ ਵੀ ਚੀਜ਼ ਤੁਹਾਨੂੰ ਪਸੰਦ ਆਈ ਹੈ ਜਾਂ ਤੁਸੀਂ ਲੈਣੀ ਹੈ, ਉਹ ਤੁਸੀਂ ਸਕਰੀਨਸ਼ਾਟ ਮਾਰ ਕੇ ਭੇਜ ਦਿਓ, ਤੁਹਾਡੇ ਘਰੇ ਵੀ ਭੇਜ ਦਾਂਗੇ, ਆਉਣ ਦੀ ਵੀ ਲੋੜ ਨਹੀਂ, ਤੁਹਾਡੇ ਘਰੇ ਬੈਠੇ ਤੁਹਾਡੀ ਚੀਜ਼ ਪਹੁੰਚ ਜੂਗੀ। ਸਿਰਫ ਸਾਈ ਸਾਈ ਪਾਣੀ ਹੈ ਤੁਸੀਂ, ਦਸ ਕੁ ਹਜ਼ਾਰ ਰੁਪਈਆ, ਪੰਦਰਾਂ ਰੁਪਏ ਪਰ ਕਿਲੋਮੀਟਰ ਗੱਡੀ ਵਾਲਾ ਕਿਰਾਇਆ ਲਊਗਾ ਤੇ ਤੁਹਾਡੇ ਘਰੇ ਚੀਜ਼ ਛੱਡ ਜੂਗਾ। ਚਲਾ ਕੇ ਚੈੱਕ ਕਰਕੇ ਤਸੱਲੀ ਕਰਕੇ ਫਿਰ ਬਾਕੀ ਪੇਮੈਂਟ ਤੁਸੀਂ ਉਹਨੂੰ ਦੇ ਸਕਦੇ ਹੋ। ਤੇ ਸਭ ਤੋਂ ਪਹਿਲਾਂ ਵੀਰੇ ਆਪਾਂ ਸ਼ੁਰੂ ਕਰਦੇ ਹਾਂ ਸਸਤੇ ਰੇਟ ਵਾਲੇ ਤੋਂ।
ਇਹ ਜਿਵੇਂ ਲੇਜ਼ਰ ਆ ਗਏ ਵੀਰੇ, ਮਠਾੜੂ ਕੰਪਨੀ ਦਾ ਦਸ ਗਿਆਰਾਂ ਮਾਡਲ ਹੈ ਜੀ, ਵਰਕਿੰਗ ਕੰਡੀਸ਼ਨ ਦੇ ਵਿੱਚ ਹੈ, ਚਾਲੂ ਹਾਲਤ ਦੇ ਵਿੱਚ ਹੈ। ਉਧਰ ਪਿੱਛੋਂ ਦੀ ਆ ਜਾ ਵੀਰੇ ਘੁੰਮ ਕੇ, ਫੁੱਲ ਗਰੰਟੀ ਹੋਊਗੀ ਚੱਲਣ ਦੀ, ਚਲਾ ਕੇ ਚੈੱਕ ਕਰ ਸਕਦੇ ਹੋ। ਮਾਈਨਸ ਚ ਕਰ ਲਿਆ, ਇਹਨੂੰ ਦੂਰ ਕਰ ਲਿਆ ਮਾੜਾ ਜਿਹਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਵੀਰੇ ਚੱਲਣ ਦੀ ਆਪਣੀ ਫੁੱਲ ਗਰੰਟੀ ਹੋਊਗੀ। ਰੇਟ ਹੈਗਾ ਜੀ ਉਹਦਾ ਕੁੱਲ ਅੱਸੀ ਹਜ਼ਾਰ ਰੁਪਿਆ, ਠੀਕ ਹੈ ਜੀ। ਕਿਸੇ ਵੀ ਵੀਰ ਨੇ ਲੈਣਾ, ਪਚੱਤਰ ਹਜ਼ਾਰ ਦੇ ਵਿੱਚ ਦੇ ਦਾਂਗੇ। ਮਠਾੜੂ ਦਾ ਸੈੱਟ ਹੋਊਗਾ, ਮਠਾੜੂ ਦੀ ਬਕਟ ਹੋਊਗੀ। ਕਿਸੇ ਵੀ ਵੀਰ ਨੇ ਲੈਣਾ ਤਾਂ ਸੰਪਰਕ ਕਰ ਸਕਦੇ ਹੋ ਆਪਣੇ ਨਾਲ। ਤੇ ਇੱਧਰ ਚੈੱਕ ਕਰੋ ਜੀ, ਕੇ ਐਸ ਦੀ ਬਕਟ, ਰੰਗ ਹੋਇਆ ਹੈ ਜੀ, ਪੇਂਟ ਹੋਇਆ ਹੈ, ਬਿਲਕੁਲ ਸੋਹਣੀ ਕੰਡੀਸ਼ਨ ਦੇ ਵਿੱਚ ਹੈ। ਬਲੇਡ ਵੀ ਬਿਲਕੁਲ ਨਵਾਂ ਪਿਆ ਜੀ ਬਕਟ ਦਾ। ਇੱਧਰ ਬਲੇਡ ਦਿਖਾ ਦਿਓ, ਬਿਲਕੁਲ ਨਵਾਂ ਬਲੇਡ ਪਿਆ ਜੀ। ਤੇ ਸਿਸਟਮ ਇਹ ਤੇ ਲਾ ਕੇ ਦੇਵਾਂਗੇ ਮਠਾੜੂ ਦਾ ਜੀ, ਠੀਕ ਹੈ ਜੀ। ਇਹ ਪਊਗੀ ਇੱਕ ਲੱਖ ਰੁਪਏ ਦੀ ਬਕਟ। ਜੇ ਇਹ ਤੇ ਸੈੱਟ ਟੀ ਐਨ ਡੀ ਦਾ ਵੀ ਲੱਗ ਜੂਗਾ, ਉਹ ਵੀ ਪਿਆ ਜੀ। ਉਹ ਸੈੱਟ ਦੇ ਨਾਲ ਤੁਹਾਨੂੰ ਇਹ ਪੈਣੀ ਹੈ ਜੀ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਬਕਟ। ਟੀ ਐਨ ਡੀ ਦਾ ਵੀ ਸੈੱਟ ਪਿਆ, ਉੱਚਾ ਮਾਡਲ ਸੈੱਟ ਪਿਆ ਆਪਣੇ ਕੋਲੇ। ਤੇ ਇਹ ਆਪਣੇ ਕੋਲ ਇੱਕ ਨਵਾਂ ਲੇਜ਼ਰ ਆਇਆ, ਨਵਾਂ ਲੈਣਾ ਆਪਾਂ ਨਵਾਂ ਵੀ ਦੇ ਦਾਂਗੇ ਵੀਰੇ। ਉਹਦਾ ਰੇਟ ਤੁਸੀਂ ਫੋਨ ਤੇ ਪੁੱਛ ਸਕਦੇ ਹੋ, ਜਾਇਜ਼ ਰੇਟ ਹੋਊਗਾ, ਠੀਕ ਹੈ ਜੀ, ਬਿਲਕੁਲ ਜਾਇਜ਼। ਤੇ ਗਰੰਟੀ ਵਾਰੰਟੀ ਮਿਲੂਗੀ, ਸਾਰਾ ਕੁਝ ਮਿਲੂਗਾ ਇਹਦਾ। ਤੁਹਾਨੂੰ ਇਹ ਨਹੀਂ ਹੈਗਾ ਵੀਰੇ ਤੁਹਾਨੂੰ ਕੋਈ ਨਵਾਂ, ਫੁੱਲ ਗਰੰਟੀ ਦੇ ਨਾਲ ਮਿਲੂਗਾ ਜੀ। ਤੇ ਇੱਕ ਆ ਗਿਆ ਜਗਤਜੀਤ ਦਾ ਦੋ ਹਜ਼ਾਰ ਤੇਈ ਮਾਡਲ, ਪਿੱਛੋਂ ਦੀ ਹੋ ਕੇ ਦਿਖਾਓ ਜੀ। ਸੈੱਟ ਆ ਪਿਆ ਵੀਰੇ ਦਾ, ਤੇ ਦੋ ਲੱਖ ਪੰਜ ਹਜ਼ਾਰ ਰੁਪਈਆਂ ਦਾ ਲੇਜ਼ਰ ਹੈ ਜੀ ਇਹ, ਦੋ ਹਜ਼ਾਰ ਤੇਈ ਮਾਡਲ। ਚੱਲਣ ਦੀ ਹਰੇਕ ਕਾਸੇ ਦੀ ਆਪਣੀ ਗਰੰਟੀ ਹੋਊਗੀ। ਸੈੱਟ ਚੈੱਕ ਕਰੋ ਜੀ, ਇੱਧਰ ਦਿਖਾਓ ਵੀਰੇ ਆ ਕੇ ਸੈੱਟ। ਸੈੱਟ ਦੇਖੋ ਜੀ, ਜਗਤਜੀਤ ਦਾ ਖੁਦ ਆਪਣਾ ਸੈੱਟ ਹੈ ਜੀ, ਪੂਰਾ ਓਕੇ ਕੰਡੀਸ਼ਨ ਦੇ ਵਿੱਚ ਸੈੱਟ ਪਿਆ ਜੀ। ਤੇ ਇਹ ਹੈਗਾ ਜੀ ਦੋ ਲੱਖ ਤੇ ਪੰਜ ਹਜ਼ਾਰ ਰੁਪਏ ਦਾ, ਠੀਕ ਹੈ ਜੀ। ਦੋ ਹਜ਼ਾਰ ਤੇਈ ਮਾਡਲ ਬੱਕਟ ਹੈ ਜੀ। ਤੇ ਅੱਗੇ ਆ ਗਿਆ ਜੀ ਲੇਜ਼ਰ ਦੋ ਹਜ਼ਾਰ ਬਾਈ ਮਾਡਲ, ਸੈੱਟ ਦਿਖਾ ਦਿਓ ਵੀਰੇ ਪਹਿਲਾਂ, ਠੀਕ ਹੈ ਜੀ। ਸੈੱਟ ਬਿਲਕੁਲ ਸੇਮ ਉਹੀ ਚੀਜ਼ ਹੈ ਜੀ ਜਿਹੜਾ ਤੁਸੀਂ ਪਹਿਲਾਂ ਦੇਖਿਆ, ਬਿਲਕੁਲ ਸੇਮ ਉਹੀ ਚੀਜ਼ ਹੈ ਜੀ, ਠੀਕ ਹੈ ਜੀ। ਤੇ ਇਹ ਹੈਗਾ ਜੀ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਏ ਦਾ, ਨੱਬੇ ਬਾਨਵੇਂ ਹਜ਼ਾਰ ਦਾ ਜੀ। ਸਪੋਰਟਸ ਪਲੱਸ ਬਕਟ ਹੈ ਜੀ, ਪੂਰਾ ਟੌਪ ਕੁਆਲਿਟੀ ਦੇ ਵਿੱਚ, ਠੀਕ ਹੈ ਜੀ। ਤੇ ਇਹ ਇੱਕ ਲੱਖ ਨੱਬੇ ਬਾਨਵੇਂ ਹਜ਼ਾਰ ਦਾ ਜੀ। ਅੱਗੇ ਆ ਗਿਆ ਜੀ ਜਿੰਦਲ ਦੀ ਬੱਕਟ ਆ ਗਈ ਆਪਣੇ ਕੋਲ, ਜਿੰਦਲ, ਠੀਕ ਹੈ ਜੀ। ਇਹਦੇ ਬੱਕਟ ਦੇ ਵਿੱਚ ਕੀ ਖਾਸੀਅਤ ਹੈ, ਬਲੇਡ ਵੀ ਡਬਲ ਡਬਲ ਹੈ ਵੀਰੇ ਇਹਦੇ। ਇਹਦੇ ਪਿੱਛੇ ਵੀ ਇਹ ਬਲੇਡ ਲੱਗਿਆ ਹੋਇਆ, ਜਿਵੇਂ ਆਪਾਂ ਕਿਸੇ ਕੋਨੇ 'ਚ ਖੂੰਜੇ 'ਚ ਮਿੱਟੀ ਧੱਕਣੀ ਹੈ ਤਾਂ ਬਲੇਡ ਵੀ ਡਬਲ ਲੱਗਿਆ ਹੋਇਆ। ਉੱਪਰ ਦੀ ਆ ਕੇ ਦਿਖਾ ਦਿਓ ਵੀਰੇ। ਤੇ ਮੋਬਾ ਦਾ ਇਹ ਤੇ ਸੈੱਟ ਲੱਗਿਆ ਹੋਇਆ ਜੀ, ਪੂਰਾ ਵਧੀਆ ਸੈੱਟ ਹੈ, ਹੈਵੀ ਸੈੱਟ ਹੈ, ਪੂਰਾ ਜਰਮਨੀ ਦਾ ਸੈੱਟ ਹੈ ਵੀਰੇ ਇਹ। ਤੇ ਤੁਸੀਂ ਇਹ ਚੈੱਕ ਕਰੋ ਜੀ, ਪੂਰਾ ਵਧੀਆ ਸੈੱਟ ਹੈ ਜੀ ਟੌਪ ਦਾ, ਠੀਕ ਹੈ ਜੀ। ਤੇ ਆ ਤਿੰਨੇ ਚੀਜ਼ਾਂ ਚੈੱਕ ਕਰੋ। ਆਹ ਦੇਖੋ ਵੀਰੇ, ਨਹੀਂ ਅਗਲਾ ਵੀਰੇ ਦਰਖਤਾਂ ਦਰੁਖਤਾਂ 'ਚ ਮਾਰ ਕੇ ਊਂ ਘਸਾ ਆਂਦਾ, ਪੂਰਾ ਨਵਾਂ ਪਿਆ ਬਿਲਕੁਲ ਜਮਾਂ, ਠੀਕ ਹੈ ਜੀ। ਗਰੰਟੀ ਵਗੈਰਾ ਕਾਰਡ ਵਿੱਚ ਵੀ ਵਿੱਚ ਹੀ ਪਏ ਨੇ ਵੀਰੇ ਅਗਲੇ ਦੇ, ਠੀਕ ਹੈ ਜੀ। ਤੇ ਪੂਰਾ ਟੌਪ ਦਾ ਸੈੱਟ ਹੈ ਜੀ, ਠੀਕ ਹੈ। ਕਿਸੇ ਵੀਰ ਨੇ ਲੈਣਾ ਹੈ, ਇਹ ਰੇਟ ਹੈਗੇ ਜੀ ਇੱਕ ਲੱਖ ਤੇ ਅਠਾਹਠ ਹਜ਼ਾਰ, ਅਠਾਹਠ ਮਤਲਬ ਸੱਠ ਤੇ ਅੱਠ, ਠੀਕ ਹੈ ਜੀ। ਇਹ ਮੋਬਾ ਦਾ ਸੈੱਟ ਹੈ, ਉੱਨੀ ਮਾਡਲ ਹੈ ਜੀ, ਇੱਕ ਲੱਖ ਅਠਾਹਠ ਹਜ਼ਾਰ ਰੁਪਏ ਦਾ ਜੀ। ਤੇ ਅੱਗੇ ਵੀਰੇ ਦੋ ਹਜ਼ਾਰ ਤੇਈ ਮਾਡਲ, ਰੇਟ ਕਿੰਨਾ ਵੀਰੇ? ਤੁਸੀਂ ਯਾਰ ਸੁਣ ਕੇ ਹੈਰਾਨ ਰਹਿ ਜਾਓਗੇ, ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ, ਬਿਲਕੁਲ ਨਵਾਂ, ਬਲੇਡ ਵੀ ਨਵਾਂ। ਤੇ ਸੈੱਟ ਦਿਖਾ ਦਿਓ ਜੀ ਟੌਪਕੌਨ ਦਾ, ਟੌਪਕੌਨ ਦਾ ਸੈੱਟ ਹੈ ਜੀ ਪੂਰਾ ਵਧੀਆ, ਠੀਕ ਹੈ ਜੀ। ਆਹ ਤੁਸੀਂ ਤਿੰਨੇ ਚੀਜ਼ਾਂ ਦੇਖ ਸਕਦੇ ਹੋ, ਠੀਕ ਹੈ ਜੀ। ਅੱਗੇ ਆ ਇਹਦਾ ਟਰਾਂਸਮੀਟਰ ਪਿਆ ਜੀ, ਪਿੱਛੋਂ ਦੀ ਆ ਕੇ ਦਿਖਾ ਦਿਓ। ਤੇ ਟਾਇਰਾਂ ਤੋਂ ਤੁੱਕੀਆਂ ਵੀ ਨਹੀਂ ਉਤਰੀਆਂ ਹੋਈਆਂ ਵੀਰੇ। ਇੱਕ ਲੱਖ ਪਚਵੰਜਾ ਹਜ਼ਾਰ ਦਾ, ਤੇਈ ਮਾਡਲ ਦੀ ਆਪਣੀ ਗਰੰਟੀ ਹੋਊਗੀ। ਤੁਸੀਂ ਇਹ ਚੈੱਕ ਕਰੋ ਜੀ, ਦੋ ਹਜ਼ਾਰ ਤੇਈ ਮਾਡਲ, ਠੀਕ ਹੈ ਜੀ। ਫੁੱਲ ਗਰੰਟੀ ਹੈ ਆਪਣੀ ਮਾਡਲ ਮੂਡਲਾਂ ਦੀ ਵੀਰੇ। ਤੇ ਰੇਟ ਇੱਕ ਲੱਖ ਪਚਵੰਜਾ ਹਜ਼ਾਰ, ਬਿਲਕੁਲ ਜਾਇਜ਼ ਰੇਟ ਦੇ ਵਿੱਚ। ਤੇ ਅੱਗੇ ਆਹ ਦੇਖੋ ਵੀਰੇ, ਠੀਕ ਹੈ ਜੀ। ਤੇ ਇਹ ਆ ਗਿਆ ਜੀ ਹਾਈ ਟੈਕ ਦਾ ਸਿਸਟਮ ਹੈ ਜੀ। ਤੇ ਆਹ ਦੇਖੋ ਵੀਰੇ ਸਿਸਟਮ ਪੂਰਾ ਵਧੀਆ ਸਿਸਟਮ ਹੈ ਜੀ, ਫੁੱਲ ਓਕੇ ਕੰਡੀਸ਼ਨ ਦੇ ਵਿੱਚ ਹੈ, ਚੱਲਣ ਦੀ ਆਪਣੀ ਫੁੱਲ ਗਰੰਟੀ ਹੈ ਜੀ। ਤੇ ਇਹ ਤੀਜਾ ਟਰਾਂਸਮੀਟਰ ਪਿਆ ਜੀ, ਫੁੱਲ ਗਰੰਟੀ ਹੈ ਆਪਣੀ ਚੱਲਣ ਦੀ, ਠੀਕ ਹੈ ਵੀਰੇ। ਤੇ ਇਹਦਾ ਰੇਟ ਹੈਗਾ ਜੀ ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਦਾ ਪੈ ਜੂਗਾ ਇਹ ਤੁਹਾਨੂੰ। ਅਠਾਹਠ ਹਜ਼ਾਰ ਰੁਪਏ ਅਸੀਂ ਅੱਠ ਹਜ਼ਾਰ ਰੁਪਏ ਤੁਹਾਨੂੰ ਆਪਾਂ ਘਟਾ ਕੇ ਦੇਵਾਂਗੇ ਵੀਰੇ, ਠੀਕ ਹੈ ਜੀ। ਤੇ ਇਹ ਤੁਹਾਨੂੰ ਇੱਕ ਲੱਖ ਸੱਠ ਹਜ਼ਾਰ ਰੁਪਏ ਦਾ ਪਊਗਾ ਜੀ। ਬਹੁਤ ਹੈਵੀ ਬੱਕੜ ਦੇ ਵਿੱਚ ਹੈ ਜੀ, ਪੂਰਾ ਵਧੀਆ। ਮਾਡਲ ਕਿੰਨਾ ਵੀਰੇ? ਇੱਕੀ ਮਾਡਲ, ਠੀਕ ਹੈ ਜੀ। ਤੇ ਕੁੱਲ ਇੱਕ ਲੱਖ ਸੱਠ ਹਜ਼ਾਰ ਦਾ ਇੱਕੀ ਮਾਡਲ, ਠੀਕ ਹੈ ਜੀ। ਤੇ ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ, ਜ਼ਿਆਦਾ ਫਰਕ ਨਹੀਂ ਵੀਰੇ ਆਪਣੇ ਸੰਦਾਂ 'ਚ ਪੈਂਦਾ ਹੁੰਦਾ। ਤੇ ਆਹ ਦੇਖੋ ਵੀਰੇ, ਬਿਲਕੁਲ ਨਵਾਂ ਹੀ ਲੇਜ਼ਰ ਆ ਪਿਆ ਆਪਣੇ ਕੋਲੇ, ਦੋ ਹਜ਼ਾਰ ਚੌਵੀ ਮਾਡਲ ਦਾ ਪਿਛਲਾ ਪੀਸ ਹੈ ਜੀ, ਠੀਕ ਹੈ ਜੀ। ਤੇ ਇਹ ਹੈਗਾ ਜੀ ਦੋ ਲੱਖ ਤੇ ਪੰਤਾਲੀ ਹਜ਼ਾਰ ਦਾ ਪੈ ਜਾਊਗਾ, ਦੋ ਹਜ਼ਾਰ ਚੌਵੀ ਮਾਡਲ। ਇਹ ਤਾਂ ਨਵਾਂ ਹੀ ਹੈ ਵੀਰੇ, ਦੇਖਣ ਦੀ ਲੋੜ ਹੀ ਨਹੀਂ ਇਹਨੂੰ ਤਾਂ, ਠੀਕ ਹੈ ਜੀ, ਬਿਲਕੁਲ ਨਵਾਂ। ਤੇ ਜੇ ਆਪਣੇ ਤੋਂ ਮਠਾੜੂ ਦਾ ਕਿਸੇ ਵੀਰ ਨੇ ਨਵਾਂ ਲੈਣਾ ਹੈ ਤਾਂ ਉਹ ਨਵਾਂ ਵੀ ਪੀਸ ਲੈ ਸਕਦਾ, ਆਪਾਂ ਪੱਚੀ ਮਾਡਲ ਵੀ ਮੰਗਾ ਕੇ ਦੇ ਦਾਂਗੇ, ਉਹ ਲੈਣਾ ਉਹ ਵੀ ਆਪਣੇ ਕੋਲ ਮਿਲ ਸਕਦਾ, ਠੀਕ ਹੈ ਜੀ। ਤੇ ਰੇਟ ਸਾਡੇ ਤੋਂ ਫੋਨ ਤੇ ਪਤਾ ਕਰ ਸਕਦੇ ਹੋ, ਮੌਕੇ ਦੇ ਰੇਟ ਹੁੰਦੇ ਨੇ, ਅਪ ਡਾਊਨ ਹੁੰਦੇ ਰਹਿੰਦੇ ਨੇ ਵੀਰੇ, ਜਾਂ ਤਾਂ ਕਰਕੇ ਆਪਾਂ ਵੀਡੀਓ ਦੇ ਵਿੱਚ ਬੋਲਦੇ ਨਹੀਂ, ਤੇ ਕਿਉਂਕਿ ਅੱਜ ਆਪਾਂ ਰੇਟ ਦੱਸ ਦਈਏ, ਕੱਲ੍ਹ ਨੂੰ ਰੇਟ ਵੱਧ ਘੱਟ ਜੇ ਫਿਰ ਔਖਾ ਹੋ ਜਾਂਦਾ। ਤੇ ਅੱਗੇ ਆ ਦੇਖੋ ਜੀ, ਟੌਪਕੌਨ ਦਾ ਸੈੱਟ ਹੈ ਜੀ, ਇਹ ਟੌਪਕੌਨ ਦੇ ਸੈੱਟ ਹੈ ਜੀ ਇਹ ਟੋਟਲੀ, ਠੀਕ ਹੈ ਜੀ। ਤੇ ਚੈੱਕ ਕਰੋ ਜੀ ਤਿੰਨੇ ਚੀਜ਼ਾਂ। ਤੇ ਆ ਟਰਾਂਸਮੀਟਰ ਪਿਆ ਜੀ, ਜਸਵੰਤ ਦੀ ਬੱਕਟ ਹੈ ਜੀ, ਆਲੇ ਦੁਆਲੇ ਨੂੰ ਦਿਖਾਓ ਵੀਰੇ, ਠੀਕ ਹੈ ਜੀ। ਤੇ ਇਹ ਮਾਡਲ ਹੈਗਾ ਜੀ ਦੋ ਹਜ਼ਾਰ ਇੱਕੀ, ਇਹ ਪਊਗਾ ਜੀ ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਦਾ ਜੀ। ਦੋ ਹਜ਼ਾਰ ਇੱਕੀ ਮਾਡਲ ਕੁੱਲ ਇੱਕ ਲੱਖ ਸੱਠ ਹਜ਼ਾਰ ਰੁਪਏ ਦਾ ਪਊਗਾ ਜੀ। ਤੇ ਹੋਰ ਇੱਧਰ ਦੀ ਆ ਕੇ ਹੁਣ ਦਿਖਾ ਦਿਓ ਵੀਰੇ। ਤੇ ਬਾਕੀ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਜਿਹੜੇ ਆਪਣੇ ਕੋਲੇ ਅੱਗੇ ਲੇਜ਼ਰ ਵਗੈਰਾ ਆਣਗੇ ਉਹਨਾਂ ਦੇ ਤੁਹਾਨੂੰ ਆਪਾਂ ਦਿਖਾ ਸਕੀਏ, ਠੀਕ ਹੈ ਜੀ। ਅੱਗੇ ਆਪਣੇ ਕੋਲੇ ਜਿਵੇਂ ਸੁਪਰ ਸੀਡਰ ਨੇ ਵੀਰੇ, ਵਾਧੂ ਸੁਪਰ ਸੀਡਰ, ਉਹ ਟਰਾਲੀ ਹੈ ਜਿਵੇਂ ਵੀਰੇ ਬਾਰਾਂ ਫੁੱਟੀ, ਟੋਪੀ ਟਾਕੀਆਂ ਕੰਪਲੀਟ ਨੇ ਬਿਨਾਂ ਜੈਕ ਤੋਂ, ਉਹ ਹੈਗੀ ਆ ਨੱਬੇ ਕੁ ਹਜ਼ਾਰ ਰੁਪਈਆਂ ਦੀ। ਆਹ ਦੇਖੋ ਵੀਰੇ ਕਪੈਨ ਦੇਖੋ ਆਪਣੇ ਕੋਲੇ, ਇੱਧਰਲੀ ਕਪੈਨ ਦਿਖਾ ਦੇ ਵੀਰੇ, ਦੋ ਲੱਖ ਸੱਠ ਹਜ਼ਾਰ ਦੀ, ਠੀਕ ਹੈ ਜੀ। ਆਪਾਂ ਵੀਡੀਓ ਹੋਰ ਬਣਾ ਇੱਕ ਟਾਈਮ ਹੋਈ ਜਾਂਦਾ ਵੀਰੇ, ਇੱਕ ਵਾਰ ਜਲਦੀ ਜਲਦੀ ਦਿਖਾ ਦੇ। ਤੇ ਆ ਕਪੈਨ ਸਟੈਂਡਰਡ ਦੋ ਹਜ਼ਾਰ ਅੱਠ ਮਾਡਲ, ਕੁੱਲ ਦੋ ਦੋ ਲੱਖ ਸੱਠ ਹਜ਼ਾਰ ਦੀ। ਸੁਪਰ ਸੀਡਰ ਵੀਰੇ ਅੱਸੀ ਸੱਤਰ ਹਜ਼ਾਰ ਤੋਂ ਸਟਾਰਟ ਹੋ ਜਾਂਦੇ ਨੇ। ਅੱਜ ਜਿਵੇਂ ਪੈਂਹਠ ਹਜ਼ਾਰ ਦਾ ਸੁਪਰ ਸੀਡਰ ਹੈ ਜੀ ਆਪਣੇ ਕੋਲੇ, ਪੈਂਹਠ ਹਜ਼ਾਰ ਤੋਂ ਸਟਾਰਟ ਹੋ ਜਾਂਦੇ ਨੇ। ਉਹ ਪਚਾਸੀ ਹਜ਼ਾਰ ਦਾ ਲੈਂਡ ਫੋਰਸ ਦਾ ਡਿਸਕਾਂ ਵਾਲਾ, ਤੇ ਬਾਕੀ ਕੋਈ ਡੇਢ ਲੱਖ ਦਾ ਵੀ ਹੈ, ਕੋਈ ਦੋ ਲੱਖ ਦਾ ਵੀ ਹੈ। ਆ ਜਿਵੇਂ ਆਉਣ ਲੱਗ ਪਲੋ ਨੇ ਦੋ ਦੋ ਬੋਟਮ ਵਾਲੇ ਵੀਰੇ, ਠੀਕ ਹੈ ਜੀ, ਲੈਂਸਰ ਕੰਪਨੀ ਦੇ ਨੇ, ਕੁੱਲ ਪੈਂਹਠ ਹਜ਼ਾਰ ਦਾ ਪੈ ਜੂਗਾ ਜੀ ਤੁਹਾਨੂੰ। ਕਿਸੇ ਵੀਰ ਨੂੰ ਚਾਹੀਦਾ ਕੰਟੈਕਟ ਕਰ ਲਿਓ। ਤੇ ਜਿਵੇਂ ਆ Reaper ਨੇ ਵੀਰੇ ਆਪਣੇ ਕੋਲ, ਠੀਕ ਹੈ ਜੀ। ਉਧਰੋਂ ਰੋਟਾਵੀਟਰ ਪਏ ਨੇ ਵੀਰੇ, ਠੀਕ ਹੈ ਜੀ। ਰੋਟਾਵੀਟਰ ਮਤਲਬ ਆਪਣੇ ਕੋਲੇ ਤੀਹ ਪੈਂਤੀ ਹਜ਼ਾਰ ਤੋਂ ਸਟਾਰਟ ਹੋ ਜਾਂਦਾ ਹੈ, ਲੱਖ ਰੁਪਈਏ ਤੱਕ ਵੀ ਪਏ ਨੇ, ਜਿਹੋ ਜਿਹਾ ਮਰਜ਼ੀ ਲੈ ਸਕਦਾ ਹੈ, ਠੀਕ ਹੈ ਜੀ। Reaper ਦੇਖੋ ਵੀਰੇ, ਆਪਣੇ ਕੋਲੇ ਸੇਲ ਲੱਗੀ ਪਈ ਹੈ, ਠੀਕ ਹੈ ਜੀ। ਕੋਈ ਇਹ ਨਹੀਂ ਹੈਗਾ ਵੀ ਕਿਸੇ ਮੰਡੀ 'ਚ ਖੜੇ ਹੋ ਤੁਸੀਂ, Reaper ਚੈੱਕ ਕਰੋ ਜੀ। ਐ ਮੰਨ ਲਓ ਵੀਰੇ ਆਪਣੇ ਕੋਲੇ ਵਾਧੂ Reaper ਖੜੇ ਨੇ, ਠੀਕ ਹੈ ਜੀ। ਕਿਸੇ ਵੀਰ ਨੂੰ ਇਹ ਚਾਹੀਦੇ ਨੇ ਤਾਂ ਆਪ ਜ਼ਰੂਰ ਸੰਪਰਕ ਕਰਿਓ। ਅੱਗੇ ਆ ਜਾਓ ਜੀ, ਠੀਕ ਹੈ ਜੀ। ਤੇ ਇਹਨਾਂ ਦੇ ਤੁਹਾਨੂੰ ਨਾ ਰੇਟ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ, ਇੱਕ ਹੋਰ ਸਪੈਸ਼ਲ ਵੀਡੀਓ ਬਣਾਵਾਂਗੇ, ਉਹਦੇ ਵਿੱਚ ਤੁਹਾਨੂੰ ਸਾਰਿਆਂ ਦੇ ਰੇਟ ਦੱਸਾਂਗੇ, ਕੰਡੀਸ਼ਨ ਦਿਖਾਵਾਂਗੇ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿਹਦਾ ਕੀ ਰੇਟ ਹੈ, ਕਿਹਦਾ ਕੀ ਰੇਟ ਹੈ, ਨਾ ਜੀ। ਤੇ ਆ ਜਾ ਵੀਰੇ, ਇੱਧਰ ਦੇਖੋ ਜੀ, ਆਹ ਪਲਾਂਟਰ ਖੜੇ ਨੇ ਦੋ ਸ਼ਕਤੀਮਾਨ ਦੇ, ਕਿਸੇ ਵੀਰ ਨੇ ਇਹ ਚਾਹੀਦੇ ਨੇ, ਇੱਧਰ ਦੀ ਆ ਜਾਓ ਜੀ, ਤੇ ਇਹ ਵੀ ਮਿਲ ਜਾਣਗੇ, ਠੀਕ ਹੈ ਜੀ। ਗ੍ਰਾਈਂਡਰ ਪਏ ਨੇ, ਇਹ ਵੀ ਮਿਲ ਜਾਣਗੇ, ਠੀਕ ਹੈ ਜੀ। ਗ੍ਰਾਈਂਡਰ ਲੈਣੇ ਨੇ ਤੇ ਹਰੇਕ ਚੀਜ਼ ਆਪਣੇ ਕੋਲੇ ਮਿਲ ਜੂਗੀ। ਅੱਗੇ ਆ ਦੇਖੋ ਜੀ, Reaper ਹੋਰ ਵੀ ਖੜੇ ਨੇ ਉੱਚੇ ਉੱਚੇ ਮਾਡਲ ਵੀਰੇ, ਤੇ ਆਪਣੇ ਸੁਪਰ ਸੀਡਰ ਖੜੇ ਨੇ ਜੀ। ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਸਾਰਿਆਂ ਦੀ ਡਿਟੇਲ ਦੇਵਾਂਗੇ। ਤੇ ਧੰਨਵਾਦ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।